ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ, ਬੰਕੇ ਬਿਹਾਰੀ ਲਾਲ ਕੀ ਜੈ, ਉਮਾਪਤੀ ਮਹਾਦੇਵ ਕੀ ਜੈ, ਪਵਨ ਪੁੱਤਰ ਹਨੂਮਾਨ ਕੀ ਜੈ, ਗੌਰੀ ਨੰਦਨ ਗਣੇਸ਼ ਮਹਾਰਾਜ ਕੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾਈ ਜੈ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਤੁਲਸੀ ਕ੍ਰਿਤ ਰਾਮਾਇਣ ਕਥਾ ਕਹਿਉ ਅਨੁਸਾਰ, ਆਸਣ ਲੀਜੇ ਪ੍ਰੇਮ ਕਾ ਆਇਓ ਪਵਨ ਕੁਮਾਰ। ਸਿਆਪਤੀ ਰਾਮ ਜੈ ਜੈ ਰਾਮ, ਕਰੋ ਕਲਿਆਣ ਜੈ ਹਨੂਮਾਨ। ਮੰਗਲ ਭਵਨ ਅਮੰਗਲ ਹਾਰੀ, ਉਮਾ ਸਹਿਤ ਜਪਤ ਪਰਾਰੀ। ਦੀਨ ਦਿਆਲ ਬਿਰਦ ਸੰਭਾਰੀ, ਹਰੋ ਨਾਥ ਮਮ ਸੰਕਟ ਭਾਰੀ। ਸੋ ਤੁਮ ਜਾਣੋ ਅੰਤਰ ਜਾਮੀ, ਪੁਰਬ ਮੋਰ ਮਨੋਰਥ ਸੁਆਮੀ। ਜਿਨ ਕੇ ਰਹੀ ਭਾਵਨਾ ਜੈਸੀ, ਪ੍ਰਭ ਮੂਰਤ ਤਿਨ ਦੇਖੀ ਜੈਸੀ। ਬਾਰ ਬਾਰ ਬਰ ਮਾਂਗਿਓ ਹਰਸ਼ ਦਿਓ ਸ਼੍ਰੀ ਰੰਗ, ਪਦ ਸਰੋਜ ਹਨੁ ਪਾਵਣੀ, ਭਗਤੀ ਸਦਾ ਸਤਸੰਗ। ਸਿਆਪਤੀ ਰਾਮ ਜੈ ਜੈ ਰਾਮ, ਕਰੋ ਕਲਿਆਣ ਜੈ ਹਨੂਮਾਨ, ਕਰੋ ਕਲਿਆਣ ਜੈ ਪ੍ਰਭੂ ਰਾਮ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਮਹਾਰਿਸ਼ੀ ਸੁਰੰਗ ਦਾ ਅਯੁੱਧਿਆ ਆਉਣਾ। ਸੁਮੰਤਰ ਨੇ ਕਥਾ ਸਮਾਪਤ ਨਾ ਕੀਤੀ। ਉਸ ਨੇ ਮਹਾਰਾਜਾ ਦਸ਼ਰਥ ਨੂੰ ਕਿਹਾ, ਹੇ ਰਾਜਨ, ਮੈਂ ਇਹ ਵੀ ਸੁਣਿਆ ਹੈ ਕਿ ਭਗਵਾਨ ਸੰਤ ਕੁਮਾਰ ਨੇ ਬਚਨ ਕੀਤਾ ਸੀ ਕਿ ਅਯੁੱਧਿਆ ਦੇ ਰਾਜੇ ਦਸ਼ਰਥ ਦੇ ਮਿੱਤਰ ਅੰਗ ਰਾਜ ਦਾ ਰਾਜ ਹੋਏਗਾ। ਰਾਜੇ ਦਸ਼ਰਥ ਦੇ ਸੰਤਾਨ ਨਹੀਂ ਹੋਏਗੀ। ਜੇ ਮਹਾਰਾਜ ਦਸ਼ਰਥ ਸੁਰੰਗ ਰਿਸ਼ੀ ਕੋਲੋਂ ਅਸਮੇਧ ਯੱਗ ਕਰਾਉਣ ਤਾਂ ਉਹਨਾਂ ਦੇ ਗ੍ਰਹਿ ਵਿਖੇ ਜ਼ਰੂਰ ਚਾਰ ਰਾਜਕੁਮਾਰ ਹੋਣਗੇ। ਸੋ ਹੇ ਰਾਜਨ, ਭਗਵਾਨ ਦੇ ਬਚਨ ਅਨੁਸਾਰ ਸਾਨੂੰ ਜ਼ਰੂਰ ਸੁਰੰਗ ਰਿਸ਼ੀ ਨੂੰ ਸੱਦਣਾ ਚਾਹੀਦਾ ਹੈ। ਇਹ ਕਥਾ ਸੁਣ ਕੇ ਮਹਾਰਾਜਾ ਦਸ਼ਰਥ ਦਾ ਅੰਗ ਅੰਗ ਪ੍ਰਸੰਨ ਹੋ ਗਿਆ। ਉਸ ਦੇ ਮਨ ਨੂੰ ਇਉਂ ਭਾਖਿਆ ਜਿਵੇਂ ਸਾਰੀਆਂ ਗੱਲਾਂ ਸੱਤ ਹੋ ਰਹੀਆਂ ਸਨ, ਉਸ ਦੇ ਸੰਤਾਨ ਹੋਏਗੀ। ਉਸ ਨੇ ਖੁਸ਼ੀ ਨਾਲ ਕਿਹਾ, ਮੈਂ ਹੁਣੇ ਹੀ ਰਾਣੀਆਂ ਸਮੇਤ ਅੰਗ ਦੇਸ਼ ਨੂੰ ਜਾਂਦਾ ਹਾਂ, ਮਹਾਰਿਸ਼ੀ ਨੂੰ ਸਤਿਕਾਰ ਨਾਲ ਮਨਾ ਕੇ ਲਿਆਉਂਦਾ ਹਾਂ। ਕਿਉਂ ਗੁਰਦੇਵ? ਮਹਾਰਾਜੇ ਨੇ ਗੁਰੂ ਵਸ਼ਿਸ਼ਟ ਨੂੰ ਸੰਬੋਧਨ ਕਰਕੇ ਪੁੱਛਿਆ। ਜ਼ਰੂਰ ਪਧਾਰੀਏ ਮਹਾਰਾਜ, ਗੁਰੂ ਵਸ਼ਿਸ਼ਟ ਨੇ ਆਗਿਆ ਦੇ ਦਿੱਤੀ। ਸਭਾ ਨੂੰ ਸਮਾਪਤ ਕਰਕੇ ਮਹਾਰਾਜਾ ਦਸ਼ਰਥ ਆਪਣੇ ਰਾਜ ਭਵਨ ਵਿੱਚ ਗਿਆ। ਉਸ ਨੇ ਸਾਰੀਆਂ ਰਾਣੀਆਂ ਨੂੰ ਤਿਆਰ ਕੀਤਾ ਤੇ ਰਥਾਂ ਉੱਤੇ ਬਿਠਾ ਕੇ ਅੰਗ ਦੇਸ਼ ਦੇ ਰਾਜੇ ਰੋਮ ਭਾਵ ਦੀ ਨਗਰੀ ਵਿੱਚ ਜਾ ਪੁੱਜਾ।
ਰਾਜੇ ਰੋਮ ਭਾਵ ਨੇ ਜਦੋਂ ਸੁਣਿਆ ਕਿ ਮਹਾਰਾਜਾ ਦਸ਼ਰਥ ਆਏ ਹਨ ਤਾਂ ਕੁਝ ਪ੍ਰਸੰਨ ਵੀ ਹੋਇਆ ਤੇ ਡਰਿਆ ਵੀ। ਡਰ ਇਸ ਗੱਲ ਦਾ ਸੀ ਕਿ ਬਿਨਾਂ ਕਿਸੇ ਕਾਰਨ ਮਹਾਰਾਜਾ ਦਸ਼ਰਥ ਉਹਨਾਂ ਦੀ ਨਗਰੀ ਵਿੱਚ ਕਿਉਂ ਆਏ, ਪਰ ਜਦੋਂ ਪਤਾ ਲੱਗਾ ਕਿ ਖੁਸ਼ੀ ਨਾਲ ਮਿਲਣ ਆਏ ਹਨ ਤਾਂ ਉਸ ਦਾ ਡਰ ਦੂਰ ਹੋਇਆ। ਉਸ ਨੇ ਆਓ ਭਗਤ ਕੀਤੀ ਤੇ ਸਤਿਕਾਰ ਦੇ ਕੇ ਬਿਠਾਇਆ। ਸਵਾਗਤੀ ਕੰਮ ਤੋਂ ਵਿਹਲੇ ਹੋਣ ਪਿੱਛੋਂ ਮਹਾਰਾਜਾ ਦਸ਼ਰਥ ਜੀ ਨੇ ਆਪਣੇ ਮਨ ਦੀ ਭਾਵਨਾ ਪ੍ਰਗਟ ਕੀਤੀ ਤੇ ਕਿਹਾ, ਯੱਗ ਤਾਂ ਹੀ ਸੰਪੂਰਨ ਹੋ ਸਕਦਾ ਹੈ ਜੇ ਆਪ ਦੇ ਜਵਾਈ ਮਹਾਰਿਸ਼ੀ ਸੁਰੰਗ ਅਯੁੱਧਿਆ ਨਗਰੀ ਪੁੱਜਣ। ਮੈਨੂੰ ਸੰਤਾਨ ਦੀ ਲੋੜ ਹੈ। ਮੈਨੂੰ ਖੁਸ਼ੀ ਹੈ ਮਹਾਰਾਜਨ ਜੀ, ਸਦਕੇ ਲੈ ਜਾਓ, ਰਾਜੇ ਰੋਮ ਭਾਵ ਨੇ ਉੱਤਰ ਦਿੱਤਾ। ਉਸੇ ਵੇਲੇ ਮਹਾਰਿਸ਼ੀ ਸੁਰੰਗ ਤੇ ਰਾਜਕੁਮਾਰੀ ਸ਼ਾਂਤਾ ਨੂੰ ਸੱਦਿਆ ਗਿਆ। ਉਹਨਾਂ ਨੂੰ ਮਹਾਰਾਜਾ ਦਸ਼ਰਥ ਦੇ ਨਾਲ ਤੋਰ ਦਿੱਤਾ। ਮਹਾਰਾਜਾ ਦਸ਼ਰਥ ਮਹਾਰਿਸ਼ੀ ਨੂੰ ਨਾਲ ਲੈ ਕੇ ਅਯੁੱਧਿਆਪੁਰੀ ਪੁੱਜਾ ਤੇ ਖੁਸ਼ੀਆਂ ਮਨਾਈਆਂ ਗਈਆਂ। ਅਸ਼ਵਮੇਧ ਯੱਗ। ਮਹਾਰਿਸ਼ੀ ਸੁਰੰਗ ਦੇ ਅਯੁੱਧਿਆ ਪੁੱਜ ਜਾਣ ਤੇ ਯੱਗ ਦੀ ਤਿਆਰੀ ਹੋਰ ਜ਼ੋਰ ਨਾਲ ਸ਼ੁਰੂ ਹੋਈ। ਪਵਿੱਤਰ ਨਦੀ ਸਰਜੂ ਦੇ ਕਿਨਾਰੇ ਵਿਸ਼ਾਲ ਪੰਡਾਲ ਯੱਗਸ਼ਾਲਾ ਬਣਾਈ ਗਈ, ਜਿਸ ਨੂੰ ਤਿਆਰ ਕਰਨ ਵਾਸਤੇ ਕਈ ਹਜ਼ਾਰ ਕਾਰੀਗਰ ਤੇ ਕਲਾਕਾਰ ਲੱਗੇ ਰਹੇ। ਯੱਗਸ਼ਾਲਾ ਦੇ ਆਲੇ ਦੁਆਲੇ ਮੀਲਾਂ ਤੱਕ ਅਤਿਥੀ ਬ੍ਰਾਹਮਣ ਘਰ ਤਿਆਰ ਕਰਵਾਏ ਗਏ। ਕਈ ਮਹੀਨੇ ਪਿੱਛੋਂ ਜਦੋਂ ਯੱਗਸ਼ਾਲਾ ਤਿਆਰ ਹੋ ਗਈ ਤਾਂ ਅਸ਼ਵਮੇਧ ਯੱਗ ਆਰੰਭ ਕੀਤਾ ਗਿਆ। 7 ਫੁੱਟ ਉੱਚੀਆਂ 21 ਥੰਮੀਆਂ ਨਾਲ ਰੇਸ਼ਮੀ ਬਸਤਰ ਵਲੇਟੇ ਹੋਏ ਸੀ। ਕਈ ਹਜ਼ਾਰ ਬ੍ਰਾਹਮਣ ਆਏ। ਸਾਰਿਆਂ ਨੇ ਵੇਦ ਮੰਤਰ ਪੜ੍ਹ ਕੇ ਹਵਨ ਕਰਨੇ ਸ਼ੁਰੂ ਕੀਤੇ। ਸਾਰੀ ਮਰਿਆਦਾ ਪੂਰੀ ਕਰਨ ਪਿੱਛੋਂ ਯੱਗ ਸੰਪੂਰਨ ਹੋਇਆ ਤਾਂ ਮਹਾਰਾਜਾ ਦਸ਼ਰਥ ਨੇ ਗਊਆਂ ਤੇ ਬਸਤਰ ਬ੍ਰਾਹਮਣਾਂ ਨੂੰ ਦਾਨ ਕਰਵਾਏ, ਗਰੀਬਾਂ ਨੂੰ ਅੰਨ ਤੇ ਬਸਤਰ ਦਿੱਤੇ। ਕਈ ਦਿਨ ਇਸ ਤਰ੍ਹਾਂ ਦਾਨ ਹੁੰਦਾ ਰਿਹਾ ਤੇ ਮਹਾਰਾਜਾ ਦਸ਼ਰਥ ਦੀ ਜੈ ਜੈਕਾਰ ਹੁੰਦੀ ਰਹੀ। ਅਸ਼ਵਮੇਧ ਯੱਗ ਦੇ ਸੰਪੂਰਨ ਹੋ ਜਾਣ ਪਿੱਛੋਂ ਮਹਾਰਿਸ਼ੀ ਸੁਰੰਗ ਨੇ ਮਹਾਰਾਜਾ ਦਸ਼ਰਥ ਨੂੰ ਕਿਹਾ, ਹੇ ਰਾਜਨ, ਮੈਂ ਪੁੱਤਰੇਸ਼ਟੀ ਯੱਗ ਕਰਨਾ ਚਾਹੁੰਦਾ ਹਾਂ।
ਉਸ ਯੱਗ ਨਾਲ ਦੇਵਤੇ ਪ੍ਰਸੰਨ ਹੋਣਗੇ ਤੇ ਤੁਸਾਂ ਦੀ ਮਨੋਕਾਮਨਾ ਪੂਰਨ ਹੋਏਗੀ। ਸਿਰਫ ਆਗਿਆ ਕਰੋ ਤੇ ਤਿਆਰੀ ਕਰਵਾਓ। ਮਹਾਰਿਸ਼ੀ ਸੁਰੰਗ ਦਾ ਇਹ ਬਚਨ ਸੁਣ ਕੇ ਮਹਾਰਾਜਾ ਦਸ਼ਰਥ ਨੇ ਰਤਾ ਢਿੱਲ ਨਾ ਕੀਤੀ। ਉਸੇ ਵੇਲੇ ਮੰਤਰੀਆਂ ਨੂੰ ਆਖਿਆ ਕਿ ਉਹ ਯੱਗ ਦੀ ਤਿਆਰੀ ਕਰਨ। ਉਹਨਾਂ ਸਾਰਾ ਪ੍ਰਬੰਧ ਕੀਤਾ। ਉਸ ਯੱਗ ਵਿੱਚ ਦੇਵਤੇ ਆਏ, ਬ੍ਰਹਮਾ ਵੀ ਆਇਆ ਤੇ ਯੱਗ ਦੀ ਧੁਨ ਤੇ ਸੁਗੰਧੀ ਨੇ ਭਗਵਾਨ ਦਾ ਤਖਤ ਹਿਲਾ ਦਿੱਤਾ। ਉਸ ਸਮੇਂ ਇਹ ਵੀ ਵਿਚਾਰ ਹੋਈ, ਬ੍ਰਹਮਾ ਦੇ ਕੋਲ ਦੇਵਤੇ ਗਏ। ਉਹਨਾਂ ਨੇ ਲੰਕਾ ਦੇ ਰਾਜੇ ਰਾਵਣ, ਜੋ ਦੈਂਤ ਰਾਜਾ ਸੀ, ਬਾਬਤ ਦੱਸਿਆ ਕਿ ਉਹ ਪਰਜਾ ਤੇ ਅਤਿਆਚਾਰ ਕਰ ਰਿਹਾ ਸੀ। ਉਸ ਨੇ ਵਿਸ਼ਨੂੰ ਕੋਲੋਂ ਵਰ ਲਏ ਸਨ ਕਿ ਉਸ ਨੂੰ ਗੰਧਰਵ, ਪਕਸ਼, ਦੇਵ ਤੇ ਰਾਖਸ਼ ਨਹੀਂ ਸਨ ਮਾਰ ਸਕਦੇ। ਇਸ ਵਰ ਕਰਕੇ ਅਤਿਆਚਾਰ ਕਰਦਾ ਸੀ। ਵਿਚਾਰ ਹੋ ਹੀ ਰਹੀ ਸੀ ਕਿ ਗਰੁੜ ਭਗਵਾਨ ਤੇ ਸਵਾਰੀ ਕਰਕੇ ਸ਼੍ਰੀ ਵਿਸ਼ਨੂੰ ਜੀ ਵੀ ਆ ਪੁੱਜੇ। ਸਾਰੇ ਦੇਵਤਿਆਂ ਨੇ ਬੇਨਤੀ ਕੀਤੀ, ਮਹਾਰਾਜ, ਆਪ ਆਪਣੇ ਰੂਪ ਦੇ ਚਾਰ ਭਾਗ ਕਰਕੇ ਮਹਾਰਾਜਾ ਦਸ਼ਰਥ ਦੀਆਂ ਤਿੰਨਾਂ ਰਾਣੀਆਂ ਦੀ ਪਵਿੱਤਰ ਕੁੱਖਾਂ ਰਾਹੀਂ ਮਨੁੱਖ ਲੋਕ ਵਿੱਚ ਜਨਮ ਧਾਰਨ ਕਰੋ ਤੇ ਦੁਸ਼ਟ ਰਾਵਣ ਦਾ ਨਾਸ਼ ਕਰੋ। ਉਹ ਰਿਸ਼ੀਆਂ, ਬ੍ਰਾਹਮਣਾਂ ਤੇ ਦੇਵਤਿਆਂ ਸਭ ਨੂੰ ਪੂਜਾ ਤੇ ਹਵਨ ਯੱਗ ਨਹੀਂ ਕਰਨ ਦਿੰਦਾ। ਸ਼੍ਰੀ ਭਗਵਾਨ ਵਿਸ਼ਨੂੰ ਨੇ ਦੇਵਤਿਆਂ ਦੀ ਬੇਨਤੀ ਮੰਨ ਲਈ ਤੇ ਬਚਨ ਦੇ ਦਿੱਤਾ। ਉਧਰ ਦੇਵਤਿਆਂ ਨੇ ਸ਼ੰਖ ਵਜਾਏ, ਮੰਗਲਾਚਾਰ ਕੀਤੇ ਤੇ ਮਹਾਰਿਸ਼ੀ ਸੁਰੰਗ ਦੇ ਯੱਗ ਪੁੱਤਰੇਸ਼ਟੀ ਨੂੰ ਸੰਪੂਰਨ ਕੀਤਾ। ਯੱਗ ਸੰਪੂਰਨ ਹੋ ਰਿਹਾ ਸੀ ਕਿ ਇੱਕ ਮਹਾਸ਼ਕਤੀ ਅਗਨ ਹਵਨ ਕੁੰਡ ਵਿੱਚੋਂ ਲਾਲ ਬਸਤਰਾਂ ਰਾਹੀਂ ਪ੍ਰਗਟ ਹੋਈ ਤੇ ਮਹਾਰਾਜਾ ਦਸ਼ਰਥ ਨੂੰ ਸੋਨੇ ਦਾ ਕਟੋਰਾ ਖੀਰ ਦਾ ਭਰਿਆ ਹੋਇਆ ਦਿੱਤਾ। ਕਟੋਰਾ ਫੜਾ ਕੇ ਬਚਨ ਕੀਤਾ ਕਿ ਹੇ ਰਾਜਨ, ਇਹ ਖੀਰ ਦਾ ਕਟੋਰਾ ਧੁਰੋਂ ਭਗਵਾਨ ਕੋਲੋਂ ਆਇਆ ਹੈ। ਇਹ ਖੀਰ ਆਪਣੀਆਂ ਰਾਣੀਆਂ ਨੂੰ ਖਵਾ ਦਿਓ ਤਾਂ ਤੁਸਾਂ ਦੀਆਂ ਰਾਣੀਆਂ ਦੇ ਘਰੀਂ ਚਾਰ ਰਾਜਕੁਮਾਰ ਜਨਮ ਲੈਣਗੇ। ਇਹ ਆਖ ਕੇ ਉਹ ਸ਼ਕਤੀ ਅਲੋਪ ਹੋ ਗਈ। ਮਹਾਰਾਜਾ ਦਸ਼ਰਥ ਖੀਰ ਦਾ ਕਟੋਰਾ ਰਾਜ ਭਵਨ ਵਿੱਚ ਲੈ ਗਏ ਤੇ ਉਹਨਾਂ ਨੇ ਖੀਰ ਰਾਣੀਆਂ ਨੂੰ ਖੁਆਈ। ਯੱਗ ਸੰਪੂਰਨ ਕਰਕੇ ਰਿਸ਼ੀਆਂ ਤੇ ਬ੍ਰਾਹਮਣਾਂ ਨੂੰ ਖੁਸ਼ੀ-ਖੁਸ਼ੀ ਉਹਨਾਂ ਦੇ ਘਰਾਂ ਤੇ ਆਸ਼ਰਮ ਵੱਲ ਤੋਰਿਆ। ਸਾਰੀ ਅਯੁੱਧਿਆ ਨਗਰੀ ਵਿੱਚ ਜੈ ਜੈਕਾਰ ਹੋਈ।
ਸ਼੍ਰੀ ਰਾਮਚੰਦਰ ਜੀ ਨੇ ਅਵਤਾਰ ਧਾਰਨਾ। ਗ੍ਰਹਿ ਗ੍ਰਹਿ ਬਾਜ ਬਧਾਵ ਸੁਭ, ਪ੍ਰਗਟ ਭੈ ਸੁਖ ਕੰਦ। ਹਰਸ਼ਵੰਤ ਸਭ ਜਹਿ ਤਹਿ ਨਗਰ ਨਾਰੀ ਨਰ ਬ੍ਰੰਦ। ਸਿਆਪਤੀ ਰਾਮ ਜੈ ਜੈ ਰਾਮ, ਕਰੋ ਕਲਿਆਣ ਜੈ ਹਨੂਮਾਨ, ਕਰੋ ਕਲਿਆਣ ਜੈ ਪ੍ਰਭੂ ਰਾਮ। ਮਹਾਰਾਜਾ ਦਸ਼ਰਥ ਨੇ ਖੀਰ ਦਾ ਕਟੋਰਾ ਰਾਜ ਭਵਨ ਵਿੱਚ ਖੜ ਕੇ ਆਪਣੀਆਂ ਤਿੰਨਾਂ ਰਾਣੀਆਂ ਨੂੰ ਇਕੱਠਿਆਂ ਕੀਤਾ। ਵੱਡੀ ਰਾਣੀ ਕੁਸ਼ਲਿਆ ਨੂੰ ਅੱਧੀ ਖੀਰ ਖਵਾ ਦਿੱਤੀ ਤੇ ਬਾਕੀ ਦੀ ਖੀਰ ਦੇ ਦੋ ਹਿੱਸੇ ਕਰਕੇ ਸੁਮਿਤਰਾ ਤੇ ਕਕਈ ਨੂੰ ਖਵਾਏ ਗਏ। ਦੁਸ਼ਟਾਂ ਤੇ ਰਾਖਸ਼ਾਂ ਦੀ ਸੋਧ ਵਾਸਤੇ ਵਿਸ਼ਨੂੰ ਨੇ ਮਾਤ ਲੋਕ ਵਿੱਚ ਆਉਣਾ ਸੀ। ਆਪਣੇ ਚਾਰ ਭਾਗ ਕੀਤੇ ਸਨ ਤੇ ਵੱਡਾ ਜਾਂ ਮੁਖੀ ਭਾਗ ਮਾਤਾ ਕੌਸ਼ਲਿਆ ਦੀ ਕੁੱਖ ਵਿੱਚ ਪ੍ਰਵੇਸ਼ ਹੋਇਆ। ਨਾ ਪੁੱਤੇ ਮਹਾਰਾਜੇ ਦਸ਼ਰਥ ਨੂੰ ਥੋੜੇ ਹੀ ਦਿਨਾਂ ਪਿੱਛੋਂ ਆਸ ਹੋ ਗਈ ਕਿ ਉਸ ਦੇ ਰਾਜ ਭਵਨ ਵਿੱਚ ਜ਼ਰੂਰ ਬਾਲ ਖੇਡਣਗੇ। ਉਹ ਪ੍ਰਸੰਨ ਚਿੱਤ ਵਿਚਰਨ ਲੱਗਾ। ਉਸਨੇ ਦਾਨ ਕਰਨੇ ਸ਼ੁਰੂ ਕੀਤੇ ਤੇ ਮੰਦਰਾਂ ਵਿੱਚ ਆਰਤੀਆਂ ਉਤਾਰੀਆਂ ਜਾਣ ਲੱਗੀਆਂ। ਸਾਰੀ ਅਯੁੱਧਿਆ ਨਗਰੀ ਵਿੱਚ ਮੰਗਲਾਚਾਰ ਹੋਣ ਲੱਗੇ। ਸਮੇਂ ਦੀ ਗਤੀ ਨੂੰ ਕੋਈ ਨਹੀਂ ਰੋਕ ਸਕਦਾ। ਉਹ ਆਪਣੀ ਮੱਧਮ ਚਾਲੇ ਤੁਰਿਆ ਜਾਂਦਾ ਹੈ। ਉਡੀਕ ਮੁੱਕੀ। ਉਹ ਦਿਨ ਆ ਪੁੱਜਾ ਜਿਸ ਦਿਨ ਬਹੁਤੇ ਮੰਗਲਾਚਾਰ ਹੋਣੇ ਸੀ। ਸਭ ਤੋਂ ਪਹਿਲਾਂ ਮਾਤਾ ਕੁਸ਼ਲਿਆ ਜਿਹਦੀ ਕੁੱਖੋਂ ਸ਼੍ਰੀ ਰਾਮਚੰਦਰ ਜੀ ਨੇ ਅਵਤਾਰ ਲਿਆ। ਜਦੋਂ ਉਹਨਾਂ ਨੇ ਅਵਤਾਰ ਲਿਆ, ਮੰਦਰਾਂ ਵਿੱਚ ਆਪਣੇ ਆਪ ਟੱਲ ਖੜਕਣ ਲੱਗੇ। ਸਾਰੀ ਵਨਸਪਤੀ ਝੂਮਣ ਲੱਗੀ ਤੇ ਦੇਵਤਿਆਂ ਨੇ ਫੁੱਲ ਬਰਸਾਏ। ਅਯੁੱਧਿਆ ਨਗਰੀ ਵਿੱਚ ਅਨੋਖਾ ਤੇ ਨਵਾਂ ਵਿਵਹਾਰ ਆਇਆ। ਕੁਝ ਥੋੜੇ ਸਮੇਂ ਪਿੱਛੋਂ ਮਾਤਾ ਸੁਮਿਤਰਾ ਨੇ ਦੋ ਬੱਚਿਆਂ ਨੂੰ ਜਨਮ ਦਿੱਤਾ। ਉਹ ਸਨ ਸ੍ਰੀ ਲక్ష్ਮਣ ਤੇ ਸ਼ਤਰੂਘਨ। ਤੀਸਰੀ ਰਾਣੀ ਦੀ ਕੁੱਖੋਂ ਭਰਤ ਜਨਮੇ। ਇੱਕ ਪੁੱਤਰ ਵਾਸਤੇ ਤਰਲੇ ਲੈਣ ਵਾਲੇ ਰਾਜੇ ਦੇ ਘਰ ਚਾਰ ਪੁੱਤਰ ਹੋ ਗਏ। ਉਸ ਦੇ ਰਾਜ ਭਵਨਾਂ ਵਿੱਚ ਨਵਾਂ ਚਾਨਣ ਹੋ ਗਿਆ। ਸਾਰੀ ਅਯੁੱਧਿਆ ਨਗਰੀ ਵਿੱਚ ਢੋਲ ਢਮਕਾ ਹੋਇਆ, ਸ਼ਹਿਨਾਈਆਂ ਵੱਜੀਆਂ ਤੇ ਰਾਜੇ ਵੱਲੋਂ ਲੰਗਰ ਲਵਾ ਦਿੱਤੇ ਗਏ। ਬ੍ਰਾਹਮਣਾਂ, ਰਿਸ਼ੀਆਂ ਤੇ ਲੋੜਵੰਦਾਂ ਨੂੰ ਦਾਨ ਦਿੱਤਾ ਗਿਆ। ਮੰਦਰਾਂ ਵਿੱਚ ਵੇਦ ਪੂਜਾ ਹੋਣ ਲੱਗੀ। ਇਸ ਤਰ੍ਹਾਂ ਕੋਈ ਸਵਾ ਮਹੀਨਾ ਖੁਸ਼ੀ ਦੇ ਮੰਗਲਾਚਾਰ ਕੀਤੇ ਗਏ। ਸਾਰੇ ਰਾਜ ਵਿੱਚ ਪਤਾ ਲੱਗ ਗਿਆ ਕਿ ਮਹਾਰਾਜਾ ਦਸ਼ਰਥ ਦੇ ਘਰ ਸੁੰਦਰ ਚਾਰ ਰਾਜਕੁਮਾਰ ਹੋ ਗਏ ਹਨ। ਪਰਜਾ ਦੇ ਮੁਖੀ ਵਧਾਈਆਂ ਦੇਣ ਆਏ। ਮਹਾਰਾਜੇ ਨੂੰ ਨਜ਼ਰਾਨੇ ਪੇਸ਼ ਕੀਤੇ ਗਏ।
ਮਹਾਰਿਸ਼ੀਆਂ ਨੇ ਇਹ ਵਿਚਾਰ ਕੇ ਕਿ ਵਿਸ਼ਨੂੰ ਨੇ ਅਵਤਾਰ ਧਾਰਿਆ ਹੈ, ਉਹਨਾਂ ਨੇ ਖੁਸ਼ੀ ਵਿੱਚ ਹਵਨ ਕੀਤੇ। ਹਰ ਨਵੀਂ ਪ੍ਰਭਾਤ ਨਾਲ ਉਹ ਵੱਡੇ ਹੋਣ ਲੱਗੇ। ਦਿਨ ਬੀਤੇ, ਦਿਨਾਂ ਪਿੱਛੋਂ ਮਹੀਨੇ ਤੇ ਮਹੀਨਿਆਂ ਪਿੱਛੋਂ ਸਾਲ। ਖੁਸ਼ੀ ਦੇ ਦਿਨ ਬੀਤਦਿਆਂ ਦੇਰ ਨਹੀਂ ਲੱਗਦੀ। ਝੱਟ ਹੀ ਕੋਈ ਸਾਲ ਬੀਤ ਗਏ। ਰਾਜਕੁਮਾਰ ਰਿੜਨ ਤੋਂ ਤੁਰਨ ਲੱਗੇ, ਤੁਰਨ ਤੋਂ ਨੱਸਣ, ਭੱਜਣ ਤੇ ਖੇਡਣ ਵਿੱਚ ਰੁੱਝੇ। ਜ਼ਬਾਨ ਖੁੱਲੀ, ਵਿੱਦਿਆ ਤੇ ਸ਼ਸਤਰ ਵਿੱਦਿਆ ਸਿੱਖਣ ਲੱਗੇ। ਉਹ ਸ਼੍ਰੀ ਰਾਮਚੰਦਰ ਜੀ ਨੂੰ ਮਰਿਆਦਾ ਪੁਰਸ਼ੋਤਮ ਬਣਾਉਣ ਲੱਗੇ। ਚਾਰੇ ਰਾਜਕੁਮਾਰ ਜਵਾਨ ਹੋ ਗਏ। ਉਹਨਾਂ ਦੀ ਸ਼ੋਭਾ ਚੰਦ ਸੂਰਜ ਵਾਂਗ ਸੀ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਬੰਕੇ ਬਿਹਾਰੀ ਲਾਲ ਕੀ ਜੈ। ਉਮਾਪਤੀ ਮਹਾਦੇਵ ਕੀ ਜੈ। ਕਥਾ ਵਿਸ਼ਰਾਮ ਹੋਤ ਹੈ, ਵਿਦਾ ਹੋਏ ਹਨੂਮਾਨ। ਰਾਮ ਤੇ ਲਛਮਨ ਜਾਨਕੀ, ਸੋ ਸਦਾ ਕਰੋ ਕਲਿਆਣ। ਜੋ ਜਨ ਜਾਂ ਸੇ ਆਇਓ, ਸੁਣੀ ਕਥਾ ਮਨ ਲਾਏ। ਤੇ ਤਾਂ ਕੋ ਜਾਈਏ, ਮਨ ਆਪਣੇ ਹਰਸ਼ਾਏ। ਸਿਆਪਤੀ ਰਾਮ ਜੈ ਜੈ ਰਾਮ, ਕਰੋ ਕਲਿਆਣ ਜੈ ਹਨੂਮਾਨ, ਕਰੋ ਕਲਿਆਣ ਜੈ ਪ੍ਰਭੂ ਰਾਮ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਹੇ ਮੇਰੀ ਮਾਈ ਸੱਚੀਆਂ ਜੋਤਾਂ ਵਾਲੀ ਮਾਤਾ ਜੀ, ਤੁਹਾਡੀ ਸਦਾ ਹੀ ਜੈ।